ਮੈਡਮ, ਕੀ ਵਾਕਿਆ ਹੋਇਆ?
ਅਸੀਂ ਵੀਰ ਜੀ ਘਰੋਂ ਆਏ ਸੀ, ਇੱਥੇ ਆਪਣੀ ਬੁਟੀਕ ਆ ਸਮਰਾਲੇ ਫੈਸ਼ਨ ਪੁਆਇੰਟ ਬੁਟੀਕ, ਡੇਲੀ ਦੀ ਆਉਣੀ ਜਾਣੀ ਆ ਨਾ, ਤੇ ਅਸੀਂ ਬੁਟੀਕ ਤੋਂ ਇੱਥੇ ਆਣਾ ਸੀਗਾ। ਪਹਿਲਾਂ ਅਸੀਂ ATM 'ਚ ਆਏ, ATM ਤੋਂ ਬਾਅਦ ਫਿਰ ਅਸੀਂ ਕੈਂਥ ਟੇਲਰ ਆ ਉੱਥੇ ਆਏ, ਉੱਥੋਂ ਅਸੀਂ ਆਈ ਥਰੇਜਾ ਡਾਕਟਰ ਦੇ ਆਏ ਸੀ ਅੱਖਾਂ ਦਿਖਾਉਣ ਵਾਸਤੇ। ਉੱਥੇ ਆ ਕੇ ਜਿਵੇਂ ਮੈਂ ਆਪਣੀ ਸਕੂਟਰੀ ਲਾਈ, ਹਲੇ ਸਕੂਟਰੀ ਸਟੈਂਡ ਤੇ ਲਾਈ ਰਹੀ ਸੀ, ਪਤਾ ਨਹੀਂ ਕੌਣ ਸੀ, ਦੋ ਜਾਣੇ ਸੀਗੇ, ਉਹ ਆਇਆ, ਆ ਕੇ ਮੇਰੇ ਚੇਨ ਖੋ ਕੇ ਭੱਜ ਕੇ ਲੈ ਗਿਆ। ਦੇਖੋ ਮੇਰੇ ਨਿਸ਼ਾਨ ਵੀ ਕਾਫੀ ਪਏ ਹੋਏ।
ਕੀ ਲੱਗਦਾ ਵੀ ਪਿੱਛੇ ਹੀ ਪਿੱਛਾ ਕਰ ਰਹੇ ਸੀ?
ਹਾਂਜੀ, ਜਿਵੇਂ ਕੈਮਰੇ ਰਿਕਾਰਡਿੰਗਾਂ ਤੋਂ ਪਤਾ ਲੱਗਦਾ ਕਿ ਉਹ ਪਿੱਛੋਂ ਹੀ ਸਾਡਾ ਪਿੱਛਾ ਕਰਦੇ ਸੀਗੇ।
ਪਿੱਛੋਂ ਰੇਕੀ ਕਰਦੇ ਆਏ ਨੇ।
ਹਾਂਜੀ।
ਇਹਦੇ ਮਾਮਲੇ 'ਚ ਤੁਸੀਂ ਸ਼ਿਕਾਇਤ ਦਿੱਤੀ ਪੁਲਿਸ ਨੂੰ?
ਹਾਂਜੀ, ਰਿਪੋਰਟ ਦਿੱਤੀ ਆ।
12 ਡਾਇਲ ਕਰਤਾ ਸੀ।
ਹਾਂ, 112 ਨੰਬਰ ਵੀ ਡਾਇਲ ਕੀਤਾ, ਉਹ ਬਾਕੀ ਕਰ ਰਹੇ ਨੇ ਆਪਣੀ ਕਾਰਵਾਈ ਜੋ ਵੀ ਹੈਗੀ ਆ। ਰਿਕਾਰਡਿੰਗਾਂ ਵਗੈਰਾ ਸਾਰੀਆਂ ਕੱਢ ਲਈਆਂ ਸੀ।
ਕੋਈ ਨੁਕਸਾਨ ਤਾਂ ਨਹੀਂ ਹੋਇਆ? ਉਹਨਾਂ ਨੇ ਕੁਝ ਮਾਰਿਆ ਵਗੈਰਾ?
ਨਹੀਂ, ਮਾਰਿਆ ਨਹੀਂ, ਬਸ ਮੇਰੇ ਆਹ ਖਰੋਚ ਆਈ ਹੋਈ ਆ, ਨੌ ਦੇ ਨਿਸ਼ਾਨ ਪਏ ਹੋਏ ਨੇ, ਹੋਰ ਤਾਂ ਹਾਂਜੀ, ਅਸੀਂ ਤੇ ਪਿੱਛੇ ਵੀ ਭੱਜਣ ਦੀ ਕੋਸ਼ਿਸ਼ ਕੀਤੀ ਹੈ, ਇਹ ਮੇਰੇ ਨਾਲ ਸੀਗੇ ਤੇ ਇਹ ਵੀ ਵਿਚਾਰੀ ਵੀ, ਮੈਂ ਬਹੁਤ ਕੋਸ਼ਿਸ਼ ਕੀਤੀ ਆ, ਮੈਂ ਵੀ, ਅਸੀਂ ਪਿੱਛੇ ਭੱਜੀਏ ਪਰ ਉਹ ਹੱਥ ਨਹੀਂ ਲੱਗਿਆ।
ਜ਼ਿਆਦਾ ਖਿੱਚੂ ਹੋਇਆ ਤੁਸੀਂ ਡਿੱਗੇ ਵਗੈਰਾ ਵੀ?
ਕਿੰਨੇ ਜਣੇ ਸੀਗੇ ਜੀ ਉਹ?
ਦੋ ਜਾਣੇ ਸੀਗੇ।
ਕੋਈ ਮੂੰਹ ਵਗੈਰਾ ਲਪੇਟੇ ਹੋਏ ਸੀ ਉਹਨਾਂ ਦੇ?
ਜਿਹੜਾ ਬਾਈਕ ਵਾਲਾ ਨਹੀਂ, ਮੂੰਹ ਖੁੱਲੇ ਸੀਗੇ। ਇੱਕ ਬਾਈਕ ਵਾਲਾ ਉਹਨੇ ਆਪਣਾ ਮੇਨ ਰੋਡ ਤੇ ਖੜਾਇਆ ਹੋਇਆ ਸੀ ਤੇ ਜਿਹੜਾ ਪਿੱਛੇ ਸਾਡੇ ਸੀ ਉਹ ਅੰਦਰ ਬੈਕ ਸਾਈਡ ਦੀ ਆਇਆ ਸੀ, ਥਰੇਜਾ ਮਾਰਕੀਟ ਦੇ ਬੈਕ ਸਾਈਡ ਦੀ, ਉੱਥੋਂ ਖੋ ਕੇ ਲੈ ਗਿਆ। ਜਦੋਂ ਅਸੀਂ ਪਿੱਛੇ ਭੱਜੇ ਫਿਰ ਉਹ ਅੱਗੇ ਖੜਾ ਸੀ ਮੋਟਰਸਾਈਕਲ ਵਾਲਾ, ਫਿਰ ਉਹਦੇ ਪਿੱਛੇ ਬਹਿ ਕੇ ਭੱਜ ਗਏ।
ਠੀਕ।
ਹਾਂਜੀ। ਘਰੋਂ ਤਾਂ ਆਏ ਸੀ, ਸਾਡੀ ਬੁਟੀਕ ਚੰਡੀਗੜ੍ਹ ਰੋਡ ਤੇ ਫੈਸ਼ਨ ਪੁਆਇੰਟ ਬੁਟੀਕ ਆ, ਉੱਥੋਂ ਅਸੀਂ।